ਹਾਂਜੀ, ਪਿਓਰ ਕੈਮਰਿਕ ਕਾਟਨ ਦੇ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਸੂਟਾਂ ਦਾ 450, ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਕਰਕੇ ਆਪਾਂ ਦੁਬਾਰਾ ਇਹ ਨਿਊ ਪ੍ਰਿੰਟ ਔਰ ਨਿਊ ਕਲਰ ਲੈ ਕੇ ਆਏ ਹਾਂ। ਮੇਰਾ WhatsApp number ਉੱਪਰ ਸਕਰੀਨ ਤੇ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਪਿਓਰ ਕੈਮਰਿਕ ਕਾਟਨ ਦੇ ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਟਾਈ ਡਾਈ ਸੂਟ ਰਹੇਗਾ। ਪ੍ਰਾਈਸ ਰਹੇਗਾ 500, free shipping. Next, pure ਖਾਦੀ ਲਿਨਨ ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਦੋ ਸੂਟ ਬਾਈ ਕਰਨੇ ਪੈਣੇ ਨੇ, 750, ਫ੍ਰੀ ਸ਼ਿਪਿੰਗ। ਤੁਸੀਂ ਕੋਰਡ ਸੈੱਟ ਵੀ ਰੈਡੀ ਕਰ ਸਕਦੇ ਹੋ, ਜੰਪ ਸੂਟ ਵੀ, punjabi suit ਵੀ। ਇਹਨਾਂ ਸੂਟਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ ਵਿਦਆਊਟ ਦੁਪੱਟਾ। ਨੈਕਸਟ, 4 ਮੀਟਰ ਵੱਡੇ ਪਣੇ ਦਾ ਮਸਲੀਨ ਕਾਟਨ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ, ਬਾਟਮ ਤੇ, ਦੁਪੱਟਾ 2.25 ਮੀਟਰ। ਇਹਨਾਂ ਸੂਟਾਂ ਦਾ price 550, free shipping all India. Next, 5 metre muslin cotton ਦਾ ਸੂਟ ਰਹੇਗਾ। ਬਾਜ਼ੂ ਤੇ ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ 2.25 ਮੀਟਰ ਰਹੇਗਾ ਔਰਗੈਂਜ਼ਾ ਦਾ, 520, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹਨਾਂ ਸੂਟਾਂ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। Next, 2.5 metre shimmer thread work ਹੋਇਆਗਾ, ਬਾਟਮ ਤੇ ਵੀ ਇਸ ਦੇ ਵਰਕ ਰਹੇਗਾ, ਦੁਪੱਟਾ ਵੀ ਇਸ ਦੇ ਨਾਲ ਸ਼ਿਮਰ ਦਾ ਫੋਰ ਸਾਈਡ ਲੈਸ ਵਾਲਾ, 990, free shipping all India. 5 metre viscose georgette, neck fancy style work ਆ, ਬਾਜ਼ੂ ਤੇ ਵੀ ਵਰਕ ਆ, ਦੁਪੱਟਾ ਇਸ ਦੇ ਨਾਲ ਵਿਸਕੋਸ ਜਾਰਜਟ ਦਾ, 699, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ, 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ। ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ, ਦੁਪੱਟਾ ਵੀ ਚਿਨੌਨ ਦਾ 2.25 metre, price 799, free shipping. Thank you ਜੀ।